ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਹ ਮੇਰੀ ਡਿਊਟੀ ਆਉਣ ਤੋਂ ਬਾਅਦ ਦੀ ਵੀਡੀਓ ਹੈ। ਇੱਥੇ ਦੇਖੋ, ਮੇਰੀ ਬੇਟੀ ਆਉਣ ਸਾਰ ਕਹਿ ਰਹੀ ਸੀ ਮੈਨੂੰ, ਮੰਮਾ ਮੈਂ ਬਾਬਾ ਬਣ ਗਿਆ, ਮੈਂ ਬਾਬਾ ਬਣ ਗਿਆ। ਮਾਲਾ ਜੀ ਫੜ ਕੇ ਜਿੱਦਾਂ ਬੱਚੇ ਖੇਡਦੇ ਹੁੰਦੇ ਆ। ਉਸ ਤੋਂ ਬਾਅਦ ਦੀ ਇਹਦੀ ਮਸਤੀਆਂ ਦੇਖੋ ਜੀ, ਕਿਵੇਂ ਮਸਤੀ ਕਰ ਰਹੀ ਹੈ, ਕਿੱਦਾਂ ਆਪਣੇ ਮੰਮਾ ਨੂੰ ਆਉਣ ਸਾਰ ਡਿਊਟੀ ਦੀ ਥਕਾਵਟ ਉਤਾਰ ਰਹੀ ਆ।
ਹੁਣ ਕਿਹੜਾ ਜਾਗ ਆਉਂਦੀ।
ਚਾਹ ਡੋਲ ਕੀ।
ਇੱਥੇ ਚਲੋ ਬਾਬਾ ਜੀ ਬੈਠੋ। ਓਹੋ, ਬਾਬਾ ਜੀ ਦੇ ਭਾਂਡੇ ਰੱਖੇ ਹੋਏ। ਠੀਕ ਹੈ ਬਾਬਾ ਜੀ, ਬੈਠੋ ਬੈਠੋ, ਮੱਥਾ ਟੇਕਾਂ?
ਚਲ ਮੈਂ ਮੱਥਾ ਟੇਕਦੀ।
ਨਹੀਂ, ਮੈਂ ਮੱਥਾ ਟੇਕਦੀ ਆ ਬਾਬਾ ਜੀ ਨੂੰ। ਜੈ ਬਾਬੇ ਦੀ।
ਨਹੀਂ, ਮੈਂ ਬਾਬਾ ਨਹੀਂ, ਮੈਂ ਨਾ ਮੇਰੇ ਮੈਂ ਮਾਸੀ ਜਾਈ।
ਜੈ ਬਾਬਾ ਜੀ ਦੀ।
ਕਦੀ ਬਾਬਾ ਤੇ ਕਦੀ ਮਾਸੀ।
ਤੂੰ ਕੀ ਹੈ ਬੇਟਾ? ਲੈ ਆਪ ਮੱਥਾ ਟੇਕਣ ਲੱਗ ਗਈ ਆ ਕੇ, ਕਿ ਮਾਲਾ ਪਾ ਕੇ ਬਾਬਾ ਬਣ ਕੇ ਬੈਠੀ ਆ। ਲੈ ਇੱਧਰ ਵੇਖੋ, ਆ ਭਾਂਡੇ ਸਜਾ ਰੱਖੇ ਛੋਟੇ ਛੋਟੇ ਜਿਹੇ।
ਤੂੰ ਛੋ।
ਮੈਂ ਕਿਉਂ ਸੋਵਾਂ ਪੁੱਤ?
ਮੈਂ ਸੋਨਾ ਤੂੰ ਨਾ ਮੱਥਾ।
ਮੰਮਾ ਨੂੰ ਸਤਿ ਸ਼੍ਰੀ ਅਕਾਲ ਨਹੀਂ ਕਰਨੀ ਆ ਕੇ?
ਤੂੰ ਮੱਥਾ ਮੱਥਾ ਦੇ।
ਮਿਲਣਾ ਨਹੀਂ ਮੰਮਾ ਨੂੰ? ਮੰਮਾ ਨੂੰ ਮਿਲਣਾ ਨਹੀਂ ਹੈਗਾ?
ਹਾਂ, ਮੈਂ ਪੁੱਤ ਜਾ।
ਮੈਂ ਤੇਰੀ ਪੁੱਤ ਨਹੀਂ ਹੈਗੀ, ਮੈਂ ਤੇਰੇ ਮੰਮਾ ਏ।
ਹਾਂ, ਮੇਰਾ ਪੁੱਤ
ਹਾਂ, ਮੈਂ ਪੁੱਤ ਜਾ।
ਹਾਏ ਮੇਰਾ ਪੁੱਤ ਜਾ, ਹਾਏ ਮੇਰਾ ਪੁੱਤ ਜਾਨੀ, ਮੇਰੇ ਗੁੱਗੂ ਜਾਨੀ ਆ।
ਹਾਂ, ਮੇਰਾ ਗੁੱਗੂ ਜਾ।
ਮੈਂ ਤੇਰਾ ਗੁੱਗੂ ਜਾ?
ਹਾਂ।
ਸੱਚੀ ਤੇਰਾ ਸੂਟ ਬੜਾ ਸੋਹਣਾ ਏ, ਕਿਹਨੇ ਬਣਾਇਆ ਏ? ਏ ਓ ਓ ਦੇਖੋ ਤਾਂ ਸਹੀ ਮੇਰੀ ਟਿੱਡੋ ਜੀ। ਓ ਓ ਡਿੱਗ ਜਾਣਾ।
ਉਹਦੇ ਦੇਖ ਬਹਿਣਾ ਇੱਧਰ।
ਕਰਦਾ ਕਿੰਨਾ ਪਿਆਰ ਕਰਦਾ ਮੰਮਾ ਨੂੰ। ਓਏ ਓਏ ਓਏ, ਐ ਦੱਸ ਕਿੰਨਾ ਪਿਆਰ ਕਰਦਾ ਮੰਮਾ ਨੂੰ। ਐ ਥੋੜੀ ਪਾਰੀ ਕਰਕੇ ਦੱਸ, ਇਹ ਤਾਂ ਮਾਰੀ ਜਾਂਦਾ ਇਹਨੂੰ। ਓਏ ਗੁੱਗੂ ਜਿਹਾ ਮੇਰਾ ਪੁੱਤ। ਐ ਐ ਟਿੱਡਾ ਆ ਮੇਰਾ ਟਿੱਡੂ ਜਿਹਾ, ਮੇਰੀ ਜਾਨ। ਆਓ ਗੰਦਾ ਬੱਚਾ। ਬਸ ਫਿਰ। ਹਾਂਜੀ, ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ ਕਿ ਮੇਰੀ ਨਾ ਥਰੈਡਿੰਗ ਹੋਣ ਵਾਲੀ ਸੀਗੀ। ਮੈਂ ਇੱਕ ਦਿਨ ਪਹਿਲਾਂ ਵੀ, 2-4 ਦਿਨ ਪਹਿਲਾਂ ਵੀ ਕਿਹਾ ਸੀਗਾ ਮੈਂ, ਬਟ ਟਾਈਮ ਹੀ ਨਹੀਂ ਸੀ ਲੱਗ ਰਿਹਾ ਥਰੈਡਿੰਗ ਕਰਾਉਣ ਦਾ, ਜਦ ਕਿ ਜਿਹੜਾ ਪਾਰਲਰ ਆ ਉਹ ਸਾਡੇ ਬਿਲਕੁਲ ਘਰ ਦੇ ਸਾਹਮਣੇ ਹੀ ਆ, ਫਿਰ ਵੀ ਟਾਈਮ ਨਹੀਂ ਲੱਗਦਾ। ਮੈਂ ਆਪਣੇ ਆਪ 'ਤੇ ਥੋੜ੍ਹਾ ਜਿਹਾ ਘੱਟ ਹੀ ਧਿਆਨ ਦਿੰਦੀ ਹਾਂ ਇਹ ਚੀਜ਼ਾਂ 'ਚ। ਆਹ ਦੇਖੋ, ਇੱਥੇ ਮੈਂ ਥਰੈਡਿੰਗ ਕਰਾ ਕੇ ਆ ਗਈ ਸੀਗੀ, ਜਸਟ 5-10 ਮਿੰਟ ਦੇ ਅੰਦਰ ਅੰਦਰ ਹੀ ਥਰੈਡਿੰਗ ਕਰਾ ਕੇ। ਅਤੇ ਆਹ ਵੇਖੋ, ਇੱਥੇ ਥਰੈਡਿੰਗ ਕਰਾਉਣ ਨਾਲ ਇੱਕਦਮ ਚਿਹਰਾ ਨਾ ਨਿਖਾਰ ਜਿਹਾ ਆ ਜਾਂਦਾ ਹੈ ਨਾ ਚਿਹਰੇ 'ਤੇ ਆਪਣੇ। ਹੋਰ ਮੈਂ ਕੁਛ ਵੀ ਨਹੀਂ ਕਰਾਇਆ, ਜਸਟ ਮੈਂ ਥਰੈਡਿੰਗ ਕਰਾਈ ਆ, ਬਟ ਫਿਰ ਵੀ ਫੇਸ 'ਤੇ ਜਿਹੜੀ ਗਲੋ ਜਿਹੀ ਆ ਜਾਂਦੀ ਆ ਆਪਣੀ ਥਰੈਡਿੰਗ ਕਰਵਾਉਣ ਦੇ ਨਾਲ। ਇੱਥੇ ਮੇਰੀ ਬੇਟੀ ਕੁਛ ਖਾ ਰਹੀ ਸੀ ਅਤੇ ਆਉਣ ਸਾਰ ਕਹਿੰਦੀ, ਮੰਮਾ ਮੈਂ ਤੈਨੂੰ ਦਊਂਗੀ, ਮੰਮਾ ਮੈਂ ਤੈਨੂੰ ਦਊਂਗੀ।
ਮੰਮਾ।
ਚੂੜੀਆਂ।
ਵਧੀਆ।
ਹਾਂ ਬੇਟਾ, thank you ਕਰੋ ਮੰਮਾ ਨੂੰ।
Thank you ਮੰਮਾ।
ਮੰਮਾ ਜੀ thank you.
ਮੰਮਾ ਜੀ। Thank you.
ਹਾਂਜੀ, ਇੱਥੇ ਇਹ ਸੈਟਰਡੇ ਸ਼ਾਮ ਦੀ ਜਿਹੜੀ ਕਲਿੱਪ ਆ ਇਹ। ਇੱਥੇ ਉਸ ਤੋਂ ਬਾਅਦ ਨਾ ਮੈਂ ਸੰਡੇ ਵਾਲੇ ਦਿਨ ਅਸੀਂ ਕਿਤੇ ਜਾਣ ਦਾ ਪਲਾਨ ਬਣਾਇਆ ਸੀ, ਬਟ ਫਿਰ ਉਸ ਤੋਂ ਬਾਅਦ ਕੈਂਸਲ ਹੋ ਗਿਆ ਸੰਡੇ ਵਾਲੇ ਦਿਨ। ਅਤੇ ਮੈਂ ਕਿਹਾ ਚਲੋ ਕੱਲ੍ਹ ਨੂੰ ਟਾਈਮ ਨਹੀਂ ਲੱਗਣਾ। ਮੈਂ ਟਾਵਲ ਟੂਵਲ ਇੱਥੇ ਵਾਸ਼ ਕਰ ਦਿੱਤੇ ਸੀਗੇ, ਇੱਕ ਵਾਰ ਤਾਂ ਵਾਸ਼ ਕਰਤੇ ਸੀ, ਦੂਸਰਾ ਜਿਹੜਾ ਗੇੜਾ ਲੱਗ ਰਿਹਾ ਸੀਗਾ। ਟਾਵਲ ਵਾਸ਼ ਕਰਨ ਤੋਂ ਬਾਅਦ ਮੈਂ ਚਾਦਰਾਂ ਚੁੱਦਰਾਂ ਕਾਫੀ ਕੁਛ ਜਿਹੜੀਆਂ ਪਾਈਆਂ ਸੀਗੀਆਂ। ਮੈਂ ਕਿਹਾ ਚਲੋ ਫਿਰ ਸੰਡੇ ਵਾਲੇ ਦਿਨ ਇੰਨਾ ਜਿਹੜਾ ਟਾਈਮ ਨਹੀਂ ਲੱਗਦਾ ਹੈਗਾ। ਆਹ ਵੇਖੋ, ਇੱਥੇ ਵਾਸ਼ਿੰਗ ਮਸ਼ੀਨ ਦੇ ਵਿੱਚ ਸਾਰੇ ਜਿਹੜੇ ਕੱਪੜੇ ਧੁੱਪ ਗਏ ਸੀਗੇ। ਉਸ ਤੋਂ ਬਾਅਦ ਮੈਂ ਆਪਣੇ ਜਿਹੜੇ ਟੈਰਿਸ ਦੀਆਂ ਸਫਾਈਆਂ ਕਰਨ ਜਾਣੀਆਂ ਸੀਗੀਆਂ, ਕਿਉਂਕਿ ਅਗਲੇ ਦਿਨ ਮੇਰੇ ਤੋਂ ਟਾਈਮ ਹੀ ਨਹੀਂ ਸੀ ਲੱਗਣਾ। ਅਤੇ ਉਸ ਤੋਂ ਬਾਅਦ ਮਤਲਬ ਬਿਜ਼ੀ ਹੋ ਜਾਂਦਾ ਸੰਡੇ ਵਾਲੇ ਦਿਨ। ਵੈਸੇ ਹੀ ਹੁੰਦਾ, ਮੈਨੂੰ ਇਹ ਹੁੰਦਾ ਵੀ ਸੰਡੇ ਵਾਲੇ ਦਿਨ ਮੈਂ ਥੋੜ੍ਹਾ ਜਿਹਾ ਰੈਸਟ ਕਰਾਂ ਅਤੇ ਲੇਟ ਉੱਠਾਂ, ਕਿਉਂਕਿ ਸਾਰੇ ਦਿਨ ਵਰਕਿੰਗ ਡੇ ਹੁੰਦੇ ਆ ਅਤੇ ਪਤਾ ਨਹੀਂ ਲੱਗਦਾ ਝੱਟ ਪੱਟ ਕਿੱਦਾਂ ਸਾਰਾ ਦਿਨ ਨਿਕਲ ਜਾਂਦਾ। ਸੰਡੇ ਵਾਲੇ ਦਿਨ ਇਹ ਹੁੰਦਾ ਕਿ ਜਿਹੜਾ ਦਿਨ ਆ ਨਾ, ਬਾਕੀ ਦਿਨ ਬਹੁਤ ਜ਼ਿਆਦਾ ਫਾਸਟ ਫਾਸਟ ਸਪੀਡ 'ਚ ਚੱਲਦੇ ਹੁੰਦੇ ਆ, ਫਾਸਟ ਫੋਰਵਰਡ। ਸੰਡੇ ਵਾਲੇ ਦਿਨ ਮੈਨੂੰ ਇਹ ਹੁੰਦਾ ਜਿੰਨਾ ਸਲੋਅ ਚੱਲ ਸਕੇ ਉਨਾ ਸਲੋਅ ਹੋ ਜੇ ਸੰਡੇ, ਤਾਂ ਕਿ ਬੰਦਾ ਰਿਲੈਕਸ ਜਿਹਾ ਕਰ ਸਕੇ। ਆ ਵੇਖੋ ਜੀ, ਸਾਡਾ ਘਰ ਆ, ਇੱਥੇ ਮੈਂ ਸਫਾਈਆਂ ਕਰ ਰਹੀ ਸੀਗੀ। ਲਾਸਟ ਵੀਕ ਮੇਰੇ ਤੋਂ ਸਫਾਈ ਨਹੀਂ ਹੋਈ ਹੈਗੀ, ਬਟ ਫਿਰ ਵੀ ਵੇਖੋ ਕਿੰਨਾ ਜਿਹੜਾ ਕਲੀਨ ਪਿਆ ਨਾ ਸਾਡਾ ਬਿਲਕੁਲ ਹੀ। ਇੱਥੇ ਮੈਂ ਪੌੜੀਆਂ ਸਾਫ਼ ਕਰ ਰਹੀ ਸੀ। ਪੌੜੀਆਂ ਵੀ ਨਾ ਆਪਾਂ ਨੂੰ ਸਾਫ਼ ਕਰਨੀਆਂ ਪੈਂਦੀਆਂ ਨੇ, ਕਿਉਂਕਿ ਜੇ ਪੌੜੀਆਂ ਨਾ ਸਾਫ਼ ਕਰੋ ਤਾਂ ਉਹਦੇ 'ਤੇ ਕਾਲਾ ਨਾ ਘੱਟਾ ਮਿੱਟੀ ਜਿਹੜੀ ਜੰਮਦੀ ਰਹਿੰਦੀ ਹੈ ਬਿਲਕੁਲ ਹੀ। ਇੱਥੇ ਮੈਂ ਰੁਕ ਗਈ ਸੀਗੀ, ਮੈਂ ਕਿ ਸਕਰੀਨਸ਼ੋਟ ਲਊਂਗੀ ਅਤੇ ਆਪਣੇ ਉਹਦੇ 'ਤੇ ਪਾਊਂਗੀ ਥੰਬਨੇਲ ਦੇ ਟਾਈਟਲ ਬਣਾਉਣ ਦੇ ਲਈ। ਉਸ ਤੋਂ ਬਾਅਦ ਜਿਹੜੀਆਂ ਦੋਵੇਂ ਪੌੜੀਆਂ ਨੇ ਸਾਡੀਆਂ ਬਲੈਕ ਨੇ, ਅਤੇ ਉਹਦੇ ਕਰਕੇ ਨਾ ਮਿੱਟੀ ਘੱਟਾ ਜਿਹੜਾ ਕਾਫੀ ਜ਼ਿਆਦਾ ਜਿਹੜਾ ਜੰਮ ਜਾਂਦਾ। ਵੇਖੋ ਇੱਥੇ ਕਿੰਨੀ ਜਿਹੜੀ ਨਾ ਕਲੀਨ ਲੱਗ ਰਿਹਾ, ਹਜੇ ਜਸਟ ਸਫਾਈਆਂ ਵੀ ਨਹੀਂ ਹੋਈਆਂ ਹੈਗੀਆਂ, ਕੋਈ ਸਫਾਈ ਨਹੀਂ ਹੋਈ ਹਜੇ, ਇੱਥੇ ਜਸਟ ਝਾੜੂ ਲੱਗਾ ਹੋਇਆ ਸੀਗਾ। ਅਤੇ ਹਾਂਜੀ, ਉਸ ਤੋਂ ਬਾਅਦ ਮੈਂ ਇੱਥੇ ਕਲੀਨਿੰਗ ਕਲੂਨਿੰਗ ਕਰਕੇ ਆ ਗਈ ਸੀਗੀ। ਉਸ ਤੋਂ ਬਾਅਦ ਮੈਂ ਇੱਥੇ ਜਿਹੜੇ ਰੂਮਸ ਦੇ ਵਿੱਚ ਆ ਨਾ, ਉਹ ਸਾਰੀ ਕਲੀਨਿੰਗ ਕੀਤੀ ਸੀ। ਆ ਵੇਖੋ ਕਿੰਨਾ ਜ਼ਿਆਦਾ ਵਧੀਆ ਕਲੀਨਿੰਗ ਲੱਗ ਰਿਹਾ ਨਾ। ਜਿੰਨਾ ਤੱਕ ਘਰ ਦੇ ਕੰਮ ਵਗੈਰਾ ਨਾ ਨਿਬੜਨ, ਮੈਨੂੰ ਤਾਂ ਇਹ ਹੁੰਦਾ ਕਿ ਮੇਰੇ ਤਾਂ ਉਹ ਦਿਮਾਗ ਦੇ ਉੱਪਰ ਹੀ ਗੱਲਾਂ ਘੁੰਮਦੀਆਂ ਰਹਿੰਦੀਆਂ ਨੇ। ਜੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਹਾਡੇ ਐਵੇਂ ਹੁੰਦਾ ਆ। ਵੈਸੇ ਮੈਂ ਫਸਟ ਟਾਈਮ ਜਿਹੜੀ ਆ ਐਵੇਂ ਦੀ ਡਰੈਸ ਵਗੈਰਾ ਦੇ ਵਿੱਚ ਸਫਾਈਆਂ ਕਰ ਰਹੀ ਹਾਂ।
ਕਿਉਂਕਿ ਮੈਂ ਚੇਂਜ ਕਰਨਾ ਹੀ ਸੀਗੀ ਆ ਕੇ। ਪਰ ਮੈਂ ਇੱਕ ਦੋ ਵੀਡੀਓ ਵੀ ਸ਼ੂਟ ਕੀਤੀਆਂ ਸੀਗੀਆਂ ਇਹ ਡਰੈਸ ਦੇ ਨਾਲ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲੋ ਹੁਣ ਮੈਂ ਨਾਈਟ ਸੂਟ ਤਾਂ ਵੀਅਰ ਕਰਨਾ ਹੀ ਆ, ਵੀ ਪੋਚੇ ਦੇ ਨਾਲ ਥੋੜ੍ਹੇ ਬਹੁਤ ਗੰਦੇ ਮੰਦੇ ਛਿੱਟੇ ਪੈ ਜਾਂਦੇ ਹੁੰਦੇ। ਵੈਸੇ ਤਾਂ ਇਹ ਮੈਂ ਸੰਡੇ ਵਾਲੇ ਦਿਨ ਮਤਲਬ ਮਾਰਨਿੰਗ ਟਾਈਮ ਕਰਦੀ ਹੁੰਦੀ ਹਾਂ ਨਹਾਉਣ ਤੋਂ ਪਹਿਲਾਂ। ਇੱਥੇ ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਮੈਂ ਸਫਾਈ ਕਰਕੇ ਉਸ ਤੋਂ ਬਾਅਦ ਮੈਂ ਚੇਂਜ ਕਰੂੰਗੀ ਤਾਂ ਕਿ ਜਿਹੜੇ ਕੱਪੜੇ ਵਗੈਰਾ 'ਤੇ ਮਾੜੇ ਮੋਟੇ ਛਿੱਟੇ ਲੱਗਣ ਉਹ ਸਹੀ ਹੋ ਜੇ। ਉਸ ਤੋਂ ਬਾਅਦ ਆ ਵੇਖੋ ਜੀ, ਮੇਰਾ ਨਾ ਹੈਡੇਕ ਕਾਫੀ ਜ਼ਿਆਦਾ ਹੋ ਰਿਹਾ ਸੀ ਅਤੇ ਮੈਂ ਮੰਮਾ ਤੋਂ ਹੇਅਰ ਓਇਲਿੰਗ ਕਰਵਾ ਰਹੀ ਸੀ। ਅਤੇ ਬਸ ਫਿਰ ਬੱਚਿਆਂ ਨੇ ਕੀ ਕਰਨਾ, ਵੇਖੋ ਬੱਚਾ ਵੀ ਮੇਰਾ ਸ਼ਰਾਰਤੀ ਆ ਗਿਆ ਅਤੇ ਕਹਿੰਦਾ ਮੰਮਾ ਮੈਂ ਪਹਿਲਾਂ ਬੜੇ ਔਖੇ 5 ਕੁ ਮਿੰਟ ਤੇਲ ਲਵਾਇਆ ਸੀ ਅਤੇ ਆ ਗਿਆ ਵਾਲ ਪੱਟਣ ਮੰਮਾ ਦੇ ਕਿ ਮੰਮਾ ਮੈਂ ਵੀ ਆਪਦਾ ਤੁਹਾਡੇ ਸਿਰ 'ਤੇ ਤੇਲ ਲਵਾਊਂਗਾ। ਅਤੇ ਹੱਸਦੇ ਖੇਡਦੇ ਬਸ ਅਸੀਂ ਜਿਹੜਾ ਤੇਲ ਲਵਾ ਲਿਆ ਸੀ। ਉਸ ਤੋਂ ਬਾਅਦ ਮੇਰਾ ਸਿਰ ਕਾਫੀ ਜ਼ਿਆਦਾ ਵਧੀਆ ਜਿਹਾ ਹੋ ਗਿਆ ਸੀ ਹੇਅਰ ਓਇਲਿੰਗ ਕਰਵਾ ਕੇ, ਬੜਾ ਮਜ਼ਾ ਜਿਹਾ ਫਿਰ ਆ ਰਿਹਾ ਸੀਗਾ ਮੈਨੂੰ। ਪਹਿਲਾਂ ਮੈਂ ਹਰ ਵੀਕ 'ਤੇ ਹੀ ਹੇਅਰ ਓਇਲ ਲਗਾ ਲੈਂਦੀ ਸੀ ਅਤੇ ਮੇਰੇ ਹੇਅਰਸ ਦੀ ਗਰੋਥ ਨਾ ਕਾਫੀ ਜ਼ਿਆਦਾ ਵੱਧ ਗਈ ਸੀਗੀ। ਪਰ ਉਸ ਤੋਂ ਬਾਅਦ ਮੈਂ ਜਦੋਂ ਵਿੱਚ ਜੇ ਛੱਡ ਦਿੱਤਾ ਗਰਮੀਆਂ ਦੇ ਵਿੱਚ ਹੇਅਰ ਓਇਲਿੰਗ ਕਰਨੀ, ਅਤੇ ਮੇਰੇ ਹੇਅਰਸ ਦੀ ਨਾ ਗਰੋਥ ਜਿਹੜੀ ਬਹੁਤ ਘੱਟ ਗਈ ਸੀ। ਆ ਵੇਖੋ ਜਿਹੜਾ ਮੇਰਾ ਫੇਸ ਵੀ ਇੱਥੇ ਕਿੰਨਾ ਕਲੀਨ ਲੱਗ ਰਿਹਾ ਨਾ, ਕਿਉਂਕਿ ਇੱਥੇ ਤਾਂ ਕੋਈ ਮੇਕਅਪ ਨਹੀਂ ਕੀਤਾ ਸੀ, ਇੱਕ ਲਿਪਸਟਿਕ ਲੱਗੀ ਹੁੰਦੀ ਆ ਅਤੇ ਉਹ ਵੀ ਉਤਰ ਜਾਂਦੀ ਆ ਟਾਈਮ 'ਤੇ ਆ ਕੇ। ਤੇ ਇੱਥੇ ਦੇਖੋ ਮੇਰੀ ਬੇਟੀ ਨੇ ਮੇਰੇ ਵਾਲ ਪੱਟ ਤੇ ਸੀ ਅਤੇ ਬੜਾ ਔਖਾ ਹੀ ਉਹਨੇ ਮੈਨੂੰ ਉਹ ਕਰਿਆ। ਉਸ ਤੋਂ ਬਾਅਦ ਜੀ ਇੱਥੇ ਖੇਡ ਰਹੀ ਸੀ ਅਤੇ ਖਲਾਰਾ ਪਾਇਆ, ਤੁਸੀਂ ਦੇਖ ਸਕਦੇ ਹੋ। ਖਲਾਰਾ ਪਤਾ ਨਹੀਂ ਦਿਨ 'ਚ 10 ਵਾਰ ਸਾਂਭਦੇ ਆ, ਪਰ ਕੋਈ ਨਹੀਂ, ਮੇਰੇ ਪੁੱਤ ਮੈਨੂੰ ਵਧੀਆ ਲੱਗਦੀ ਹੈ ਇਹ ਚੀਜ਼ਾਂ ਜਦੋਂ ਉਹ ਕਰਦੀ ਹੈ। ਠੀਕ ਹੈ, ਠੀਕ ਹੈ ਜੀ, ਅੱਜ ਦੇ ਬਲੌਗ ਦੇ ਲਈ ਇੰਨਾ ਹੀ। ਆ ਵੇਖੋ ਚੂੜੀ ਆਪਦੇ ਪਾਪਾ ਲਈ ਇਹਨੇ ਸਜਾਈਆਂ ਹੋਈਆਂ ਸੀ। ਠੀਕ ਹੈ ਜੀ, ਅੱਜ ਦੇ ਬਲੌਗ ਦੇ ਲਈ ਇੰਨਾ ਹੀ। ਜੇ ਮੇਰਾ ਬਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਤਾਂ ਮੇਰੇ ਬਲੌਗ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਘਟੀਆ ਵੀ ਲੱਗਿਆ ਤਾਂ ਵੀ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਜੀ, ਠੀਕ ਹੈ, ਕੀ ਇਹਦੇ ਵਿੱਚ ਮੈਂ ਐਡ ਕਰ ਸਕਦੀ ਹਾਂ, ਕੀ ਹੋਰ ਐਕਟੀਵਿਟੀਜ਼ ਜਿਹੜੀਆਂ ਮੈਂ ਸ਼ੋਅ ਕਰ ਸਕਦੀ ਹਾਂ। ਓਕੇ ਜੀ, ਬਾਏ।